ਕਾਰਨ ਨਸ਼ਿਆਂ ਦਾ ਜੀ। ਰੋਕਦੇ ਆ, ਗਲ ਪੈਂਦੇ ਆ, ਕੋਈ ਪੰਚਾਇਤ ਰੋਕਦੀ, ਉਹਨਾਂ ਦੇ ਗਲ ਪੈਂਦੇ ਆ, ਪ੍ਰਸ਼ਾਸਨ ਕੋਈ ਸੁਣਦਾ ਨਹੀਂ। ਹੁਣ ਬੁੱਢੇ ਬਾਰੇ ਵੇ ਮੰਜੇ 'ਤੇ ਪਏ ਸੀਗੇ, ਪਾਣੀ ਪਿਆਉਣ ਵਾਲਾ ਕੌਣ ਹੈ? ਸਵੇਰੇ ਉੱਠ ਕੇ ਚਾਹ ਪਾਣੀ ਦਿੰਦਾ ਸੀ।
ਜੀ ਬਥੇਰਾ ਵਧੀਆ ਸੀ, ਕਬੱਡੀ ਖੇਡਦਾ ਸੀਗਾ। ਕਬੱਡੀ ਖੇਡਦੇ ਖੇਡਦੇ ਨੂੰ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਸ਼ੇ ਕਰਨ ਲੱਗ ਗਿਆ।
ਜਿੰਨਾ ਮਰਜ਼ੀ ਲਈ।
ਜਿੰਨਾ ਮਰਜ਼ੀ ਲੈ ਲਓ, ਪੁਲਿਸ ਫੜ ਕੇ ਮਗਰੋਂ ਲੈ ਜਾਂਦੀ, ਛਡਾਉਣ ਵਾਲੇ ਪਹਿਲਾਂ ਖੜ੍ਹੇ ਹੁੰਦੇ ਆ।
ਵੀ ਜਾ ਕੇ ਖੇਡ ਕੇ ਆਇਆ, ਇਹੋ ਜਿਹੀ ਇਸ ਨਸ਼ੇ ਦੀ ਲਪੇਟ ਦੇ ਵਿੱਚ ਆਇਆ ਜਿਹੜਾ ਸਾਡੇ ਕੋਲੋਂ ਖੁੱਸ ਗਿਆ।
ਅੱਜ ਅਸੀਂ ਪਹੁੰਚੇ ਹਾਂ Moga ਜ਼ਿਲ੍ਹੇ ਦੇ ਪਿੰਡ ਭਲੂਰ ਵਿੱਚ, ਜਿੱਥੇ ਕਿ ਇੱਕ ਹਫ਼ਤੇ ਦੇ ਵਿੱਚ ਦੋ ਨੌਜਵਾਨ ਆ ਜਿਹੜੇ ਨਸ਼ੇ ਦੀ ਭੇਟ ਚੜ ਚੁੱਕੇ ਨੇ। ਤੇ ਗੱਲ ਸਾਲ ਦੀ ਕੀਤੀ ਜਾਵੇ ਤਾਂ ਦਸ ਤੋਂ ਬਾਰਾਂ ਨੌਜਵਾਨ ਜਿਹੜੇ ਇੱਕ ਸਾਲ ਦੇ ਵਿੱਚ ਇਸ ਚਿੱਟੇ ਦੀ ਨਾਮੁਰਾਦ ਜਿਹੜੀ ਬਿਮਾਰੀ ਨੇ ਆਪਣੀ ਜਕੜ ਵਿੱਚ ਲੈ ਲਏ ਨੇ। ਬਿਰਧ ਮਾਪੇ ਨੇ ਜਿਨ੍ਹਾਂ ਦੇ ਇੱਕੋ ਇੱਕ ਬੇਟਾ ਸੀਗਾ ਜਿਹੜਾ ਇੱਥੇ ਇਹਨਾਂ ਦੇ ਕੋਲੇ ਸਹਾਰਾ ਸੀਗਾ, ਉਹ ਵੀ ਕੱਲ ਦੋ ਦਿਨ ਪਹਿਲਾਂ ਉਹਦੀ ਮੌਤ ਹੋ ਚੁੱਕੀ ਆ। ਬਜ਼ੁਰਗ ਨੇ, ਦੇਖ ਸਕਦੇ ਹੋ ਕਿ ਭਾਵੁਕ ਨੇ, ਉਹਨਾਂ ਦਾ ਝੱਲੇ ਨਹੀਂ ਜਾ ਰਿਹਾ ਕਿ ਬਜ਼ੁਰਗ ਮਾਪੇ ਅੱਜ ਜਦੋਂ ਜਵਾਨ ਪੁੱਤ ਕੋਲੋਂ ਵਿਛੜਦਾ ਬਹੁਤ ਦੁੱਖ ਲੱਗਦਾ। ਬਾਪੂ ਜੀ, ਬਹੁਤ ਮੰਦਭਾਗੀ ਘਟਨਾ ਹੋਈ ਜਿਹੜਾ ਬੇਟਾ ਤੁਰਿਆ ਗਿਆ ਘਰੋਂ ਜੀ।
ਹਾਂਜੀ, ਬਸ ਕਾਰਨ ਨਸ਼ਿਆਂ ਦਾ ਜੀ।
ਕੀ ਕਾਰਨ ਕੀ ਬਣਿਆ ਬਾਪੂ?
ਰੋਕਦੇ ਆ, ਗਲ ਪੈਂਦੇ ਆ, ਕੋਈ ਪੰਚਾਇਤ ਰੋਕਦੀ, ਉਹਨਾਂ ਦੇ ਗਲ ਪੈਂਦੇ ਆ, ਪ੍ਰਸ਼ਾਸਨ ਕੋਈ ਸੁਣਦਾ ਨਹੀਂ।
ਕਿੰਨੇ ਚਿਰ ਤੋਂ ਕਰਦਾ ਸੀ ਨਸ਼ਾ ਬਾਪੂ?
ਇਹਨੂੰ ਹੋ ਗਏ ਦੋ ਤਿੰਨ ਸਾਲ, ਜ਼ਿਆਦਾ ਹੋ ਗਏ। ਕਬੱਡੀ ਖੇਡਦਾ ਪਿਆ ਨਾ, ਕਬੱਡੀ ਤੋਂ ਸ਼ੁਰੂ ਹੋ ਗਿਆ।
ਕਬੱਡੀ ਬਹੁਤ ਕਹਿੰਦੇ ਵਿਦੇਸ਼ਾਂ 'ਚ ਵੀ, ਬਾਹਰਲੇ ਦੇਸ਼ਾਂ 'ਚ ਵੀ ਖੇਡ ਕੇ ਆਏ।
ਕਬੱਡੀ ਖੇਡਦਾ ਰਿਹਾ, ਬਾਹਰਲੇ ਦੇਸ਼ 'ਚ ਵੀ ਰਿਹਾ ਹੈਗਾ ਤਿੰਨ ਸਾਲ, ਦੋ ਵਾਰ ਗਿਆ ਸਿੰਗਾਪੁਰ 'ਚ। ਵੀ ਇੱਥੇ ਆ ਕੇ ਲੱਤ ਇਹ ਜੀ ਲੱਗੀ ਇਹਨੂੰ।
ਬਾਪੂ, ਮਾੜੀ ਸੰਗਤ ਨਾਲ ਦੇ ਮੁੰਡੇ ਕਰ ਦਿੰਦੇ। ਬਹਿ ਜਾਓ ਭੈਣੇ, ਬਹਿ ਜਾਓ।
ਸਭ ਕਰਦੇ ਜੀ, ਪਿੰਡ ਦੇ ਵਿੱਚ ਬਹੁਤ ਜ਼ਿਆਦਾ ਕਰਦੇ ਆ, ਸ਼ਰੇਆਮ ਵਿਕਦਾ ਪਿੰਡ ਦੇ ਵਿੱਚ।
ਬਾਪੂ ਜੀ, ਲਗਾਤਾਰ ਮੌਤਾਂ ਹੋ ਰਹੀਆਂ, ਆਪਣੇ ਘਰੇ ਵੀ ਪੁੱਤਰ ਮਰ- ਪੂਰਾ ਹੋਇਆ, ਇਸ ਤੋਂ ਪਹਿਲਾਂ ਵੀ ਕਈ ਨੌਜਵਾਨ ਜਿਹੜੇ
ਬਹੁਤ ਘਰਾਂ ਦੇ ਘਰ ਖਾਲੀ ਹੋਏ ਪਏ ਜੀ। ਕੱਲ੍ਹ ਮਾਪਿਆਂ ਦੇ ਇਕੱਲਾ ਲੜਕਾ ਸੀ ਜਿਹੜਾ ਕੱਲ੍ਹ ਮਰਿਆ, ਇਹ ਪਰਸੋਂ ਮਰਿਆ, ਉਹ ਕੱਲ੍ਹ ਮਰਿਆ,
ਇੱਕ ਇੱਕ ਦਿਨ ਦੇ ਵਕਫੇ ਨਾਲ ਦੋ ਮਰ ਗਏ।
ਇੱਕ ਦਿਨ ਦੇ ਨਾਲ, ਵਕਤ ਦੇ ਨਾਲ।
ਪ੍ਰਸ਼ਾਸਨ ਨਹੀਂ ਬਾਪੂ ਕੁਛ ਕਰਦਾ ਪਿੰਡ 'ਚ ਜਾਂ ਪੰਚਾਇਤ ਨੂੰ
ਕੋਈ ਸੁਣਦਾ ਹੀ, ਗੱਲ ਹੀ ਨਹੀਂ ਸੁਣਦਾ।
ਕੀ ਮੰਗ ਕਰਦੇ ਆ ਸਰਕਾਰ ਤੋਂ ਅੱਜ ਆਪਣੇ ਨੂੰ?
ਮੰਗ ਇਹ ਆਈ ਸਾਡੀ ਤਾਂ ਹੁਣ ਗਰੀਬ ਆਦਮੀ ਹੈ, ਬੁਢਾਪੇ ਦੀ ਜਿਹੜੀ ਡਗੋਰੀ ਸੀ ਉਹ ਵੀ ਛਿਣ ਗਈ ਹੈ। ਗੌਰਮੈਂਟ ਨੂੰ ਆਨੇ ਅਸੀਂ ਤਾਂ ਇਹ ਜਾਂ ਤਾਂ ਹੋਰ ਵਧਾ ਦਿਓ, ਜਮਾਂ ਹੀ ਸਾਫ਼ ਕਰਵਾ ਦਿਓ ਪੱਤਾ, ਕੋਈ ਰਵੇ ਹੀ ਨਾ, ਜਾਂ ਇੱਥੇ ਕੰਟਰੋਲ ਕਰਨ।
ਬਾਪੂ, ਇਹ ਮੁੰਡਾ ਵਿਆਹਿਆ ਸੀਗਾ
ਵਿਆਹ ਸੀ, ਦੋ ਸਾਲ ਵਿਆਹ ਰਿਹਾ, ਬੱਚਾ ਹੈ ਨਹੀਂ ਸੀ ਕੋਈ।
ਤੇ ਉਹਨਾਂ ਦੀ ਧਰਮ ਪਤਨੀ ਫਿਰ
ਧਰਮ ਪਤਨੀ ਚਲੀ ਗਈ ਫਿਰ ਨਸ਼ੇ ਦੇ ਚੱਕਰ 'ਚ ਹੀ।
ਛੱਡ ਲੱਗਦਾ ਨਹੀਂ ਜੇ ਨਸ਼ੇ ਬੰਦ ਹੋਣ ਤਾਂ ਸਾਡੀ ਜਵਾਨੀ ਬਚ ਸਕਦੀ ਹੈ ਜੀ?
ਘਰ ਬਚ ਜਾਣਗੇ ਜੀ, ਜਿਹੜੀ ਜਵਾਨੀ ਤਾਂ ਬਚਣੀ ਬਚਣੀ ਹੈ ਜੀ। ਹੁਣ ਬੁੱਢੇ ਬਾਰੇ ਵੇ ਮੰਜੇ 'ਤੇ ਪਏ ਸੀਗੇ, ਪਾਣੀ ਪਿਆਉਣ ਵਾਲਾ ਕੌਣ ਹੈ? ਸਵੇਰੇ ਉੱਠ ਕੇ ਚਾਹ ਪਾਣੀ ਦਿੰਦਾ ਸੀ।
ਜਦੋਂ ਸਵੇਰ ਨੂੰ ਨਹੀਂ ਹੁਣ ਦਿਸਦਾ, ਬਹੁਤ ਔਖਾ ਲੱਗਦਾ ਮਾਪਿਆਂ ਨੂੰ। ਕਿੱਥੇ ਸਵੇਰੇ ਉੱਠ ਕੇ ਜਦੋਂ ਪੁੱਤ ਮੱਥੇ ਲੱਗਦਾ, ਪਿਓ ਦਾ ਖੂਨ ਵੱਧ ਜਾਂਦਾ ਸੀ।
ਕੀ ਕਰੀਏ ਫਿਰ? ਹੂੰ
ਸਾਡੇ ਨਾਲ ਹੋਰ ਵੀ ਪਰਿਵਾਰਕ ਮੈਂਬਰ ਨੇ, ਲਾਲਜੀਤ ਦੀ, ਲਾਲਾ ਭਲੂਰ ਦੀ ਭੈਣ ਵੀ ਆ। ਭੈਣੇ, ਬਹੁਤ ਮੰਦਭਾਗੀ ਘਟਨਾ, ਬਜ਼ੁਰਗ ਮਾਪਿਆਂ ਦੇ ਹੁੰਦਿਆਂ ਇੱਕ ਪੁੱਤ ਦਾ ਚਲੇ ਜਾਣਾ, ਤੁਹਾਡਾ ਭਰਾ ਚਲਾ ਗਿਆ, ਬੜੇ ਦੁੱਖ ਦੀ ਗੱਲ ਆ। ਕੀ ਕਿਸ ਤਰ੍ਹਾਂ ਭਾਣਾ ਵਾਪਰਿਆ ਭੈਣੇ?
ਫਿਰ ਨਸ਼ੇ ਨਾਲ ਹੀ ਹੋਇਆ, ਨਸ਼ਾ ਖਾਧਾ ਹੋਇਆ ਸੀਗਾ। ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਤੇ ਸਾਨੂੰ ਤਾਂ ਬਾਅਦ ਚ ਪਾਪਾ ਜੀ ਨੇ ਜਦੋਂ ਫੋਨ ਲਾਏ ਫਿਰ ਪਤਾ ਲੱਗਾ। ਚੰਗਾ ਭਲਾ ਸੀ, ਰਾਤ ਨੂੰ ਵਧੀਆ ਗੱਲਾਂ ਬਾਤਾਂ ਕਰਦਾ ਰਿਹਾ।
ਬੜੇ ਨਾਮ ਸਨਮਾਨ ਵੀ ਬਹੁਤ ਜਿੱਤੇ ਪਏ ਨੇ।
ਹਾਂਜੀ, ਬਥੇਰਾ ਵਧੀਆ ਸੀ, ਕਬੱਡੀ ਖੇਡਦਾ ਸੀਗਾ।
ਹੂੰ
ਕਬੱਡੀ ਖੇਡਦੇ ਖੇਡਦੇ ਨੂੰ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਸ਼ੇ ਕਰਨ ਲੱਗ ਗਿਆ।
ਭੈਣੇ, ਪਿੰਡਾਂ 'ਚ ਵੀ ਮਿਲ ਜਾਂਦਾ ਨਸ਼ਾ ਫਿਰ?
ਪਿੰਡ
ਪਿੰਡ ਸਾਡੇ ਪਿੰਡ ਵਿਕਦਾ ਹੈ ਜੀ,
ਤੇ ਕਹਿੰਦੇ ਹੁਣ ਕੀ ਪਤਾ, ਹੁਣ ਆਪਾਂ ਨੂੰ ਇਹਨਾਂ ਦੇ ਪਿੰਡ ਦਾ ਪਤਾ ਨਹੀਂ।
ਸ਼ਰੇਆਮ ਵਿਕਦਾ।
ਇੱਥੇ ਪਿੰਡ 'ਚ ਹੀ ਬਾਪੂ
ਪਿੰਡ ਦੇ ਵਿੱਚ ਸ਼ਰੇਆਮ ਵਿਕਦਾ ਜੀ,
ਜਿੰਨਾ ਮਰਜ਼ੀ ਲਈ ਜਾਓ।
ਜਿੰਨਾ ਮਰਜ਼ੀ ਲੈ ਲਓ, ਪੁਲਿਸ ਫੜ ਕੇ ਮਗਰੋਂ ਲੈ ਜਾਂਦੇ, ਛਡਾਉਣ ਵਾਲੇ ਪਹਿਲਾਂ ਖੜੇ ਹੁੰਦੇ ਆ।
ਸਰਪੰਚ ਸਾਹਿਬ, ਬਜ਼ੁਰਗਾਂ ਨੇ ਦੱਸਿਆ ਕਿ ਪਿੰਡ 'ਚ ਹੀ ਨਸ਼ਾ ਵਿਕਦਾ, ਫਿਰ ਪੰਚਾਇਤੀ ਤੌਰ ਤੇ ਨਹੀਂ ਆਪਾਂ ਕੁਛ ਕਰਦੇ, ਕੋਈ ਇਹਨੂੰ ਹੀਲਾ ਕੀਤਾ ਜਾਵੇ। ਲਗਾਤਾਰ ਮੁੰਡੇ ਮਰ ਰਹੇ ਆ ਪਿੰਡ ਦੇ, ਦਸ ਤੋਂ ਬਾਰਾਂ ਮੁੰਡੇ ਮਰ ਗਏ।
ਅਸੀਂ ਤਾਂ ਜੀ ਪ੍ਰਸ਼ਾਸਨ ਨੂੰ ਬਹੁਤ ਵਾਰੀ ਬੇਨਤੀ ਕੀਤੀ ਹੈ ਵੀ ਇਹਦੇ ਤੇ ਕੰਟਰੋਲ ਕੀਤਾ ਜਾਵੇ, ਵੀ ਇਹਨਾਂ ਨੂੰ ਫੜੋ, ਬੰਦ ਕਰਾਓ। ਸਾਡੇ ਨੌਜਵਾਨ ਮੁੰਡੇ ਮਰੀ ਜਾਂਦੇ ਆ, ਜੇ ਘਰਾਂ ਦੇ ਘਰ ਵਿਹਲੇ ਹੋਈ ਜਾਂਦੇ ਆ। ਜੇ ਊਂ ਅਸੀਂ ਆਪਣੇ ਤੌਰ 'ਤੇ ਕੋਈ ਕਰਦੇ ਹਾਂ ਤੇ ਸਾਨੂੰ ਆਪ ਨੂੰ ਖਤਰਾ ਬਣਿਆ ਪਿਆ, ਸਾਡੇ ਜੀ ਗਲ ਪੈਂਦੇ ਇਹ। ਅੱਛਾ, ਸਾਡੇ ਕੋਲੇ ਕਿਹੜਾ ਕੋਈ ਸਿਕਿਉਰਿਟੀ ਹੈ ਜੀ ਜਾਂ ਕੋਈ ਸਾਡੇ ਕੋਲੇ ਕੋਈ ਹੋਰ ਸੋਰਸ ਹੈ? ਅਸੀਂ ਕੰਮ ਧੰਦੇ ਕਰਨ ਵੀ ਜਾਣਾ ਸਾਰਿਆਂ ਨੇ, ਇਕੱਲਿਆਂ ਨੇ ਕਿਤੇ ਬਾਹਰ ਅੰਦਰ ਵੀ ਜਾਣਾ। ਇਹਨਾਂ ਲੋਕਾਂ ਦਾ ਤਾਂ ਇਹ ਕੰਮ ਜਿਹੜੇ ਵੇਚਦੇ ਆ, ਉਹਨਾਂ ਦਾ ਤਾਂ ਸਾਰੇ ਪ੍ਰਬੰਧ ਕੀਤੇ ਹੁੰਦੇ ਆ, ਇਹਨਾਂ ਦੇ ਮੂੰਹ ਬੰਨੇ ਹੁੰਦੇ ਆ। ਪਹਿਲੀ ਗੱਲ ਅਸੀਂ ਤਾਂ ਜਾਣਦੇ ਨਹੀਂ ਹੁੰਦੇ ਬੰਦਾ ਕਿਹੜਾ ਕਿੱਥੋਂ ਆ, ਕਿੱਥੇ ਸਿੱਟ ਗਿਆ। ਗਲੀਆਂ 'ਚ ਤੁਰੇ ਫਿਰਦੇ, ਚਾਰ ਚਾਰ ਮੋਟਰਸਾਈਕਲਾਂ 'ਤੇ ਤਿੰਨ ਤਿੰਨ ਚੜ੍ਹੇ ਫਿਰਦੇ।
ਪਿੰਡ 'ਚ ਹੀ ਵਿਖੀ ਜਾਂਦਾ ਸਾਰਾ।
ਪਿੰਡ 'ਚ ਸਾਰਾ ਕੁਛ ਹੀ ਸਾਰਾ ਕੁਛ ਹੀ ਹੋਈ ਜਾਂਦਾ ਜੀ।
ਸਰਪੰਚ ਸਾਹਿਬ,
ਵੇਖੋ ਜੀ, ਸਾਡੇ ਥਾਣੇ ਆ, ਸਾਡਾ ਜ਼ਿਲ੍ਹਾ ਹੈ, ਪੁਲਿਸ ਹੈ, ਇਹਨਾਂ ਨੂੰ ਕਿਤੇ ਪਤਾ ਨਹੀਂ?
ਐਮ ਐਲ ਏ ਸਾਹਿਬ ਵੀ ਥੋੜੀ ਦੂਰੀ ਤੇ ਰਹਿੰਦੇ ਆ,
ਕੋਲੇ ਜੀ, ਸਾਡੇ ਨੇੜੇ ਹੀ ਆ ਸਾਰਾ ਕੁਛ।
ਤੇ ਫਿਰ ਕੋਈ ਸਰਕਾਰ ਤਾਂ ਕਹਿੰਦੀ।
ਤੇ ਆਹ ਹੁਣ ਜਿਹੜੀਆਂ ਮੌਤਾਂ ਹੋਈਆਂ ਜੀ, ਪਤਾ ਤਾਂ ਉਹਨਾਂ ਨੂੰ ਵੀ। ਹੁਣ ਹੁਣ ਇਹਨਾਂ ਨੇ ਹੀ ਕਰਨਾ ਜੀ, ਹੁਣ ਅਸੀਂ ਕੀ ਕਹੀਏ? ਹੁਣ ਸਰਕਾਰ ਆ, ਸਰਕਾਰ ਦੇ ਨੁਮਾਇੰਦੇ ਆ, ਇਹਨਾਂ ਨੂੰ ਕਰਨਾ ਚਾਹੀਦਾ। ਸਾਡੀ ਤਾਂ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ, ਨਹੀਂ ਤਾਂ ਇਹਨਾਂ 'ਤੇ ਕੋਈ ਕਾਰਵਾਈ ਜੋ ਵੀ ਬਣਦੀ ਹੈ ਥੋੜ੍ਹਾ ਸਖਤੀ ਨਾਲ ਇਹ ਕਰਨਾ ਚਾਹੀਦਾ। ਹੁਣ ਜਦੋਂ ਇੰਨੀਆਂ ਇੰਨੀਆਂ ਮੌਤਾਂ ਹੋ ਗਈਆਂ ਤੇ ਫੇਰ ਵੀ ਨਾ ਸਖਤੀ ਹੋਈ, ਇਕੱਲੇ ਸਾਡੇ ਭਲੂਰ 'ਚ ਨਹੀਂ, ਸਾਰੇ ਹੀ ਪੰਜਾਬ 'ਚ ਹੀ।
ਬਾਪੂ ਜੀ ਨੇ ਦੱਸਿਆ ਦੋ ਮੌਤਾਂ ਹੋ ਗਈਆਂ ਦੋ ਦਿਨਾਂ 'ਚ ਜੀ।
ਹਾਂਜੀ, ਹੋ ਗਈਆਂ ਦੋ ਮੌਤਾਂ ਜੀ।
ਹੁਣ ਸਾਨੂੰ ਤਾਂ ਇਹ ਆ ਪਰਿਵਾਰ, ਹੁਣ ਇਹਨਾਂ ਨੇ ਸਾਨੂੰ ਦੱਸਤਾ ਪਰਿਵਾਰ ਨੇ ਵੀ ਸਾਡਾ ਮੁੰਡਾ ਇਸ ਤਰ੍ਹਾਂ ਸੀਗਾ, ਨਸ਼ੇ ਦੀ ਓਵਰਡੋਜ਼ ਸੀ, ਨਸ਼ਾ ਲੈਂਦਾ ਸੀ। ਹੁਣ ਕਈ ਪਰਿਵਾਰ ਦੱਸ ਦਿੰਦੇ, ਕਈ ਆਪਦਾ ਲੁਕੋ ਰੱਖ ਲੈਂਦੇ ਆ, ਸਾਨੂੰ ਦੱਸਦੇ ਵੀ ਨਹੀਂ ਪੰਚਾਇਤ ਨੂੰ। ਜਦੋਂ ਨਹੀਂ ਦੱਸਦੇ, ਜੇ ਦੱਸ ਵੀ ਦਿੰਦੇ ਆ ਤੇ ਸਾਡੇ ਫੇਰ ਵੀ ਕੀ ਵੱਸ ਆ, ਅਸੀਂ ਤਾਂ ਪ੍ਰਸ਼ਾਸਨ ਨੂੰ ਕੋਈ ਥਾਣੇ ਦਰਬਾਰੇ ਜਾਂ ਕਿਤੇ ਪਰਿਵਾਰ ਦੇ ਨਾਲ ਜਾ ਕੇ ਕਹਿ ਸਕਦੇ। ਪਰ ਮੈਂ ਇਹ ਵੀ ਗੱਲ ਕਹਿਣਾ ਵੀ ਮੌਤਾਂ ਹੋ ਗਈਆਂ, ਜੇ ਸਰਕਾਰ ਨੇ ਪ੍ਰਬੰਧ ਕੀਤੇ ਸੀਗੇ ਵੀ ਆਹ ਊੜ ਸੈਂਟਰ ਬਣਾਏ ਸੀ ਨਸ਼ਾ ਛਡਾਊ ਕੇਂਦਰ, ਜੇ ਨਸ਼ਾ ਛਡਾਊ ਕੇਂਦਰ, ਮੈਨੂੰ ਤਾਂ ਕਿਸੇ ਪਰਿਵਾਰ ਨੇ ਸਾਨੂੰ ਪੰਚਾਇਤ ਨੂੰ, ਆਹ ਸੰਮਤੀ ਮੈਂਬਰ ਬੈਠਾ ਮੇਰੇ ਮੈਂਬਰ ਵੀ ਹੈ, ਸਾਨੂੰ ਕਦੇ ਕਿਸੇ ਨੇ ਇਹ ਨਹੀਂ ਕਿਹਾ ਵੀ ਆਹ ਸਾਡਾ ਮੁੰਡਾ ਜੀ ਸਾਥੋਂ ਬੇਵੱਸ ਹੋ ਗਿਆ, ਵੀ ਮੁੰਡਾ ਸਹਿ ਪਰਿਵਾਰ ਨੇ ਬੱਚੇ ਨੂੰ ਸਹਿਮਤ ਕਰਨਾ।
ਸਰਪੰਚ ਸਾਹਿਬ, ਲੱਗਦਾ ਨਹੀਂ ਕਿ ਸਰਕਾਰਾਂ ਨੂੰ ਇਹ ਜਿਹੇ ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ? ਹੁਣ ਇਕੱਲੇ ਬਜ਼ੁਰਗ ਨੇ ਇਹਨਾਂ ਦੀ।
ਪਰਿਵਾਰਾਂ ਨੂੰ ਜੀ ਵੇਖੋ, ਇਕੱਲਾ ਪਰਿਵਾਰ ਆ, ਉਹੀ ਇਹਨਾਂ ਦਾ ਸਹਾਰਾ ਸੀਗਾ। ਤੇ ਸਰਕਾਰ ਜਿੱਥੇ ਦੂਜਿਆਂ ਨੂੰ ਮਦਦ ਕਰਦੀ ਹੈ, ਕੋਈ ਦਸ ਦਸ ਲੱਖ ਰੁਪਈਆ ਇਹਨਾਂ ਨੂੰ ਵੀ ਚਾਹੀਦਾ। ਇਹੋ ਜਿਹੇ ਗਰੀਬ ਪਰਿਵਾਰ ਆ, ਇਹ ਮਿਸਤਰੀ ਪਰਿਵਾਰ ਹੈ, ਦਿਹਾੜੀ ਦੱਪੇ ਵਾਲਾ ਪਰਿਵਾਰ ਆ, ਹਰ ਪਰਿਵਾਰ ਨੂੰ ਦਸ ਦਸ ਲੱਖ ਰੁਪਈਆ ਉਹਦਾ ਪੁਨਰਵਾਸ ਤੇ ਮੁੜ ਵਸੇਬੇ ਵਾਸਤੇ ਦੇਣਾ ਚਾਹੀਦਾ, ਦਸ ਦਸ ਲੱਖ ਰੁਪਈਆ ਉਹਨਾਂ ਨੂੰ ਵੀ, ਤਾਂ ਕਿ ਉਹ ਜਿਹੜਾ ਆਪਦਾ ਘਰ ਬਾਰ, ਆਪਦੀ ਰੋਜੀ ਰੋਟੀ ਹੈ ਜਿਹੜੀ ਉਹ ਚਲਾ ਸਕਣ। ਸਾਡੀ ਤਾਂ ਸਰਕਾਰ ਨੂੰ ਬੇਨਤੀ ਹੈ ਵੀ ਇਹਨਾਂ ਪਰਿਵਾਰਾਂ ਲਈ ਸੋਚਿਆ ਜਾਵੇ। ਪਰ ਸਾਨੂੰ ਅੱਜ ਤੱਕ ਕਿਸੇ ਪਰਿਵਾਰ ਨੇ ਵੀ ਪਿੰਡ 'ਚੋਂ ਇਹ ਨਹੀਂ ਆਖਿਆ ਵੀ ਸਾਡਾ ਮੁੰਡਾ ਜੀ ਇਹਨੂੰ ਆਪਾਂ ਚਲੋ ਚੱਲੋ ਸਾਡੇ ਨਾਲ, ਆਪਾਂ ਨੂੰ ਕਿਤੇ ਦਾਖਲ ਕਰਾਈਏ, ਕਿਸੇ ਡਾਕਟਰ ਤੋਂ ਆਪਾਂ ਦਵਾਈ ਦਵਾਈਏ, ਅਸੀਂ ਵੀ ਨਾਲ ਜਾਈਏ। ਜਿਹਨੂੰ ਕਹੀਦਾ ਉਹ ਆਪਦਾ ਪਰਦੇ 'ਚ ਗੱਲ ਨੂੰ ਰੱਖਦਾ। ਹੁਣ ਗਲੀਆਂ 'ਚ ਤਾਂ ਸਾਰਾ ਕੁਝ ਮੁੰਡੇ ਵੀ ਤੁਰੇ ਫਿਰਦੇ, ਨਸ਼ਾ ਵੀ ਹੈ। ਜਦੋਂ ਬਾਈ ਨੇ ਕੋਈ ਨਾਂ ਲਊ, ਕੋਈ ਕਾਰਵਾਈ ਤਾਂ ਉਦੋਂ ਹੀ ਹੋਣੀ ਹੈ ਨਾ।
ਸਰਪੰਚ ਸਾਹਿਬ, ਫੜਾਏ ਵੀ ਬਹੁਤ ਆ, ਛੁੱਟ ਕੇ ਪਹਿਲਾਂ ਹੀ ਆ ਜਾਂਦੇ।
ਛੁੱਟ ਕੇ ਆ ਜਾਂਦੇ, ਉਹ ਆ ਜਾਂਦੇ ਛੁੱਟ ਕੇ। ਚਲੋ ਜਿਹੜੇ ਛੁੱਟ ਕੇ ਆ ਜਾਂਦੇ ਫਿਰ ਕਾਨੂੰਨ ਹੀ ਉਨਾ ਕੁ ਹੈ, ਉਹਨਾਂ ਨੂੰ ਸਜ਼ਾ ਜਾਂ ਕੋਈ ਉਨਾ ਕੁ ਰੱਖਦੇ, ਕੋਈ ਮਹੀਨਾ ਵੀਹ ਦਿਨ ਰੱਖਦੇ, ਉਹ ਬਾਹਰ ਆ ਜਾਂਦੇ ਆ। ਜਾਂ ਤਾਂ ਸਰਕਾਰ ਕੋਈ ਉਸ ਤਰ੍ਹਾਂ ਦੇ ਕੋਈ ਕਾਨੂੰਨ ਸਖਤ ਬਣਾਵੇ ਨਾ ਜਿਹਦੇ 'ਚ ਕੋਈ ਸਜ਼ਾ ਨਾ ਹੋਵੇ, ਇਹਨਾਂ ਨੂੰ ਕੋਈ ਸਖਤ ਸਜ਼ਾ ਹੋਵੇ ਜਮਾਨ।
ਸਾਡੇ ਨਾਲ ਹੋਰ ਵੀ ਪਿੰਡ ਵਾਸੀ ਨੇ। ਸਰ, ਲਗਾਤਾਰ ਮੌਤਾਂ ਹੋ ਰਹੀਆਂ ਪਿੰਡ ਦੇ ਵਿੱਚ, ਕਾਫੀ ਜਿਹੜਾ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਆ। ਚਿੱਟਾ ਕਹਿੰਦੇ ਘਰ ਘਰ ਵਿਕਣ ਵਾਲਾ ਕੰਮ ਹੋਇਆ ਪਿਆ ਪਿੰਡ ਦੇ ਵਿੱਚ।
ਕੋਈ ਸ਼ੱਕ ਨਹੀਂ ਹੈ ਜੀ, ਦੱਸੀ ਜਾਂਦੇ ਤੁਹਾਨੂੰ ਪਹਿਲਾਂ ਵੀ ਲਾਲ ਜੀ ਦਾ ਜਿਹੜਾ ਲਾਲਾ ਉਹਦੇ ਫਾਦਰ ਨਾਲ ਗੱਲ ਹੋਈ ਆ, ਉਹਨਾਂ ਨੇ ਵੀ ਦੱਸਿਆ, ਪਰ ਕੋਈ ਸ਼ੱਕ ਨਹੀਂ ਜੇ ਹੁਣ ਕੋਈ ਪਰਿਵਾਰ ਦੱਸ ਦਿੰਦਾ, ਜਿਵੇਂ ਸਰਪੰਚ ਸਾਹਿਬ ਨੇ ਕਿਹਾ, ਕੋਈ ਲੁੱਕ ਰੱਖ ਲੈਂਦਾ, ਕੋਈ ਇਹਦੇ 'ਚ ਸ਼ੱਕ ਨਹੀਂ ਗਾ। ਇੱਕ ਲੜਕਾ ਇਕੱਲਾ ਮਾਪਿਆਂ ਦਾ ਪੁੱਤ ਸੀਗਾ, ਉਹ ਹੋ ਗਿਆ, ਅਤੇ ਇਹ ਲਾਲਜੀਤ ਵਧੀਆ ਆਪਦੇ ਚਲੋ ਕੰਮ ਧੰਦਾ ਕਰਦਾ ਸੀ, ਗਰੀਬ ਪਰਿਵਾਰ ਆ। ਅਸੀਂ ਤਾਂ ਇਹੀ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਕਹਿੰਦੇ ਵੀ ਇਹਨਾਂ ਦੀ ਮਦਦ ਕੀਤੀ ਜਾਵੇ, ਵਿਚਾਰਿਆਂ ਦਾ ਇਹਨਾਂ ਦਾ ਆਸ ਸਹਾਰਾ ਕੋਈ ਹੁਣ ਬਜ਼ੁਰਗ ਵਿਚਾਰੇ ਬੁੱਢੇ ਬੈਠੇ ਆ। ਇਹਨਾਂ ਦੀ ਵਾਈਫ ਸੀ ਉਹ ਲਾਲ ਜੀ ਦੇ ਮਾਤਾ ਜੀ, ਉਹ ਪਹਿਲਾਂ ਸੁਰਗਵਾਸ ਹੋ ਗਏ, ਅਤੇ ਕੋਈ ਵੀ ਇਹਨਾਂ ਦਾ ਘਰ ਦੇ ਵਿੱਚ ਸਹਾਰਾ ਨਹੀਂ ਆ। ਉਹਨਾਂ ਦੀਆਂ ਲਾਲ ਜੀ ਦੀਆਂ ਭੈਣਾਂ ਬੈਠੀਆਂ, ਅਤੇ ਬੜਾ ਦੁੱਖ ਆਉਂਦਾ ਇਸ ਪਰਿਵਾਰ ਨੂੰ ਵੇਖ ਕੇ ਵੀ ਇੱਕ ਇਹੋ ਜਿਹਾ ਨੌਜਵਾਨ ਜਿਹੜਾ ਸਾਡੇ ਪਿੰਡ ਦਾ ਇੱਕ ਕਬੱਡੀ ਖਿਡਾਰੀ ਵੀ ਸੀਗਾ, ਬਾਹਰ ਵੀ ਜਾ ਕੇ ਖੇਡ ਕੇ ਆਇਆ, ਇਹੋ ਜਿਹੀ ਇਸ ਨਸ਼ੇ ਦੀ ਲਪੇਟ ਦੇ ਵਿੱਚ ਆਇਆ ਜਿਹੜਾ ਸਾਡੇ ਕੋਲੋਂ ਖੁੱਸ ਗਿਆ।
ਸਰ, ਲਗਾਤਾਰ ਕਾਫੀ ਮੌਤਾਂ ਹੋਈਆਂ ਪਿੰਡ ਦੇ ਵਿੱਚ, ਜੇ ਪੰਜ ਤੋਂ ਚਾਰ ਮਹੀਨਿਆਂ ਦੇ ਵਿੱਚ ਕੀਤੀ ਜਾਵੇ ਤਾਂ ਦਸ ਤੋਂ ਵੱਧ।
ਬਹੁਤ ਮੌਤਾਂ ਹੋਈਆਂ ਜੀ, ਪਿਛਲੇ ਸਾਲ ਵੀ ਹੋਈਆਂ ਮੌਤਾਂ, ਐਤਕੀ ਵੀ ਹੋਈਆਂ। ਕੋਈ ਪਰਦਾ ਰੱਖ ਜਾਂਦਾ ਹੈ, ਕਾਰਨ ਇਹ ਨਸ਼ੇ ਦੇ ਹੀ ਬਣਦੇ ਆ।
ਜੇ ਕੋਈ ਨਸ਼ੇ ਦਾ ਇੱਥੇ ਵੇਚਦੇ ਆ, ਉਹਨਾਂ ਨੂੰ ਕੋਈ ਫੜਦਾ ਤੇ ਥਾਣੇ ਪਿੱਛੋਂ ਜਾਂਦੇ, ਛਡਵਾਉਣ ਵਾਲੇ ਪਹਿਲਾਂ ਜਾ ਵੜਦੇ ਆ।
ਪਿੰਡ 'ਚ ਹੀ ਮਿਲੀ ਜਾਂਦਾ ਜੀ।
ਕੀ ਇੱਥੇ ਹੁਣ ਕਰਾਂਗੇ? ਦੱਸੀ ਜਾਂਦੇ ਜੀ, ਤੁਹਾਨੂੰ ਦੱਸਤਾ ਸਾਰਾ ਕੁਛ, ਉਹਦੇ ਪਿਤਾ ਨੇ ਦੱਸਤਾ। ਸਾਡੇ ਕੋਲ ਦੱਸਣ ਦੀ ਲੋਕ ਨਹੀਂ ਦਿੰਦਾ, ਪਰ ਅਸੀਂ ਕਰ ਨਹੀਂ ਕੁਛ ਸਕਦੇ, ਕਿਉਂਕਿ ਜੇ ਕਰਦੇ ਹਾਂ ਤਾਂ ਜਿਵੇਂ ਸਰਪੰਚ ਸਾਹਿਬ ਨੇ ਕਿਹਾ, ਸਾਨੂੰ ਵੀ ਉਹਨਾਂ ਤੋਂ ਡਰ ਆ ਸਾਡੇ ਗੱਲ ਨਾ ਪੈਣ।
ਕੀ ਮੰਗ ਕਰਦੇ ਸਰਕਾਰ?
ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਸਖਤ ਕਾਨੂੰਨ ਇਹਨਾਂ 'ਤੇ ਇੱਕ ਬਣਾਏ ਜਾਣ, ਜੇ ਕੋਈ ਨਸ਼ੇ ਵਾਲਾ ਇਹੋ ਜਿਹਾ ਕੰਮ ਕਰਦਾ, ਵੇਚਦਾ, ਤੇ ਉਹਨਾਂ 'ਤੇ ਸਖਤ ਕਾਨੂੰਨ ਲਾ ਕੇ ਉਹਦੀ ਛੇਤੀ ਜ਼ਮਾਨਤ ਨਾ ਹੋਵੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣ। ਤੇ ਪਰਿਵਾਰ ਵੇਖੋ ਤੁਸੀਂ ਅੱਜ ਕਿੰਨੇ ਕੁ ਚਿਰਾਗ ਬੁਝ ਗਏ। ਸਾਨੂੰ ਬੜਾ ਦੁੱਖ ਹੁੰਦਾ ਜਦੋਂ ਘਰਾਂ 'ਚ ਜਾਂਦੇ ਹਾਂ, ਉਹਨਾਂ ਦੇ ਮਾਤਾ ਪਿਤਾ ਰੋਂਦੇ ਆ, ਤਾਹਾਂ ਮਾਰਦੇ ਆ, ਝੱਲੇ ਨਹੀਂ ਜਾਂਦੇ, ਪਰ ਕਰ ਕੁਛ ਨਹੀਂ ਸਕਦੇ। ਕੀ ਕਰ ਸਕਦੇ ਹਾਂ ਜੀ, ਜੋ ਸਰਕਾਰਾਂ ਹੀ ਇਹ ਕਰ ਸਕਦੀਆਂ।
ਬਿਲਕੁਲ, ਜਿੱਥੇ ਬਜ਼ੁਰਗ ਮਾਪਿਆਂ ਨੇ ਦੁੱਖੜਾ ਸੁਣਾਇਆ ਕਿ ਕਿਸ ਤਰ੍ਹਾਂ ਉਹਨਾਂ ਦੇ ਪੁੱਤ ਨਸ਼ੇ 'ਚ ਪਏ ਤੇ ਕਿਸ ਤਰ੍ਹਾਂ ਮੌਤ ਹੋਈ ਆ। ਪਿੰਡ ਵਾਸੀ ਵੀ ਨੇ ਮੰਗ ਕਰ ਰਹੇ ਨੇ ਸਰਕਾਰ ਤੋਂ ਕਿ ਇਹਨਾਂ ਬਜ਼ੁਰਗਾਂ ਦੀ ਜਿਹੜੀ ਮਦਦ ਕੀਤੀ ਜਾਵੇ, ਜਿਹੜਾ ਆਪਣਾ ਬੁਢਾਪੇ ਦਾ ਜਿਹੜਾ ਸਮਾਂ ਉਹ ਗੁਜ਼ਾਰ ਸਕਣ, ਤੇ ਚਿੱਟਾ ਜਿਹੜਾ ਲਗਾਤਾਰ ਪਿੰਡ ਵਿੱਚ ਵਿਕ ਰਿਹਾ ਹੈ, ਇਸ ਤੇ ਜਿਹੜੀ ਨੱਥ ਪਾਈ ਜਾਵੇ। ਕੈਮਰਾਮੈਨ ਨਸਾਰ ਦੇ ਨਾਲ ਸਦਨ ਸਿੰਘ ਰੌਲੀ, PTC News, Moga.